ਸੋ ਇੱਕ ਵੱਡੇ ਕਾਰੋਬਾਰੀ ਦੇ ਘਰ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਹ ਚੋਰੀ ਉਸ ਵੇਲੇ ਕੀਤੀ ਗਈ ਜਦ ਪੂਰਾ ਪਰਿਵਾਰ ਹੈ ਜਿਹੜਾ ਆਪਣੇ ਰਿਸ਼ਤੇਦਾਰਾਂ ਕੋਲ ਦਿੱਲੀ ਗਿਆ ਹੋਇਆ ਸੀ। ਪੁਲਿਸ ਲਈ ਵੀ ਇੱਕ ਵੱਡਾ ਚੈਲੰਜ ਸੀ ਇਸ ਚੋਰੀ ਦੀ ਵਾਰਦਾਤ ਨੂੰ ਹੱਲ ਕਰਨਾ, ਕਿਉਂਕਿ ਚੋਰਾਂ ਦੇ ਵੱਲੋਂ ਕੋਠੀ ਦੇ ਤਾਲੇ ਤੋੜ ਕੇ ਸੇਫ ਦੇ ਵਿੱਚ ਰੱਖੇ ਹੋਏ ਸਨ ਕਰੀਬ ਤਿੰਨ ਕਿਲੋ ਸੋਨੇ ਦੇ ਗਹਿਣੇ, ਕਰੀਬ ਪਚਵੰਜਾ ਲੱਖ ਰੁਪਏ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਬਟਾਲਾ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.
ਇਹ ਅਠਾਈ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਹੈ, ਅਹ, ਜਿਹਨੂੰ ਗ੍ਰੇਟਰ ਕੈਲਾਸ਼ ਦੇ ਨਜ਼ਦੀਕ, ਉੱਥੇ ਲੇਡੀ ਹੈ ਅਹ, ਸ਼ਾਮਲਤਾ ਅਗਰਵਾਲ, ਵਾਈਫ ਆਫ ਲੇਟ ਕੇਵਲ ਕ੍ਰਿਸ਼ਨ ਅਹ, ਅਗਰਵਾਲ। ਇਹ ਕਹਿੰਦੇ ਦਿੱਲੀ ਗਏ ਸੀ, ਉਦੋਂ ਰੱਖੜੀ ਦੇ ਦਿਨ ਸੀ ਤੇ ਪੰਦਰਾਂ ਤਰੀਕ ਦੇ ਦਿੱਲੀ ਗਏ ਸੀ ਤੇ ਇਹਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਘਰ ਠੀਕ ਠਾਕ ਹੈ। ਉਹਦੇ ਨੌਕਰ ਨੇ ਸਤਾਈ ਤਰੀਕ ਨੂੰ ਜਦੋਂ ਬਾਹਰੋਂ ਵੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ। ਇਹ ਆ ਗਏ ਅਗਲੇ ਦਿਨ ਅਠਾਈ ਨੂੰ। ਅਠਾਈ ਨੂੰ ਆ ਕੇ ਦੇਖਿਆ ਤੇ ਘਰ ਦਾ ਸਮਾਨ ਉੱਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉੱਥੋਂ ਮਿਸਿੰਗ ਸੀ। ਇਹਨਾਂ ਨੇ ਬੁਲਾਇਆ ਉੱਥੇ, ਫਿਰ ਅਸੀਂ ਮੌਕੇ ਤੇ ਗਏ ਸਾਰੇ, ਮੈਂ ਵੀ ਗਿਆ, ਐਸਐਚਓ ਸਾਹਿਬ ਵੀ ਗਏ, ਅਸੀਂ ਸਾਰੇ ਮੌਕਾ ਦੇਖਿਆ। ਫਿਰ ਅਸੀਂ ਅ, ਇਹਨਾਂ ਨੇ ਬਾਅਦ ਵਿੱਚੋਂ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ ਬਾਰਾਂ ਸੌ ਗ੍ਰਾਮ ਸੋਨਾ ਤੇ ਪੰਦਰਾਂ ਲੱਖ ਵੀਹ ਲੱਖ ਰੁਪਈਆ ਉਹਦੇ ਚੋਰੀ ਹੋਇਆ। ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ, ਉਹ ਮੈਂ ਵਿੱਚ ਕੈਲਕੂਲੇਟ ਕਰਨਾ ਭੁੱਲ ਗਈ, ਤੇ ਕਰੀਬ ਇਹਨਾਂ ਦਾ ਇਕੱਤੀ ਸੌ ਵੀਹ ਗ੍ਰਾਮ ਸੋਨਾ, ਯਾਨੀ ਕਿ ਤਿੰਨ ਕਿਲੋ ਤੋਂ ਅਬਵ ਸੋਨਾ ਤੇ ਪਚਵੰਜਾ ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ। ਅਸੀਂ ਉਹ ਇਹਦੇ ਆਪਣੀ ਤਫਤੀਸ਼ ਸ਼ੁਰੂ ਕੀਤੀ। ਜਿਹੜਾ ਇਹਨਾਂ ਦਾ ਡਰਾਈਵਰ ਸੀ, ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ, ਉਸ ਤੋਂ ਅ, ਠੀਕ ਨਾ ਹੋਣ ਦੀ ਵਜ੍ਹਾ ਨਾਲ ਪਹਿਲੇ ਆ ਗਿਆ ਸੀ, ਉਹ ਤੋਂ ਵੀ ਤਫਤੀਸ਼ ਕੀਤੀ। ਫਿਰ ਅੱਗੇ ਕੜੀ ਨਾਲ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ, ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ। ਅਸੀਂ ਆਇਡੈਂਟੀਫਾਈ ਕੀਤੇ ਕਾਲ ਡਿਟੇਲਸ ਨਾਲ ਜਾਂ ਦੂਸਰੇ ਟੈਕਨੀਕਲ ਨਾਲ ਵੀ, ਹਿਊਮਨ ਇੰਟ ਨਾਲ ਵੀ ਅਸੀਂ ਉੱਥੇ ਤੱਕ ਪਹੁੰਚੇ। ਤੇ ਅਸੀਂ ਫਿਰ ਪਿਛਲੇ ਦਿਨੀ ਅਹ, ਇੱਕ ਇਹਨਾਂ ਚੋਂ ਰਾਜੂ ਭੱਟੀ ਨਾਂ ਦਾ ਇੱਕ ਇਹਨਾਂ ਚੋਂ ਚੋਰ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ, ਕਰੀਬ ਕਿਉਂ, ਐਗਜ਼ੈਕਟ ਇੱਕ ਕਿਲੋ ਸੋਨਾ ਬਰਾਮਦ ਕੀਤਾ ਤੇ ਸੱਤ ਲੱਖ ਇਕਾਨਵੇਂ ਹਜ਼ਾਰ ਰੁਪਇਆ ਵੀ ਉੱਥੋਂ ਅਸੀਂ ਬਰਾਮਦ ਕੀਤਾ। ਤੇ ਉਹ ਨਾਲ ਉਹਦੇ ਕੋਲ ਜਿਹੜੀ ਉਹਨੇ ਉਸ ਰਕਮ ਨਾਲ, ਕਿਉਂਕਿ ਪੰਦਰਾਂ ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ, ਪੰਦਰਾਂ ਲੱਖ ਦੇ ਵਿੱਚੋਂ ਸੱਤ ਲੱਖ ਇਕਾਨਵੇਂ ਹਜ਼ਾਰ ਅਸੀਂ ਬਰਾਮਦ ਕਰ ਲਿਆ ਤੇ ਤਿੰਨ ਲੱਖ ਦਸ ਹਜ਼ਾਰ ਦੀ ਜਿਹੜੀ ਉਹਨੇ ਸੈਕਿੰਡ ਹੈਂਡ ਵਰਨਾ ਖਰੀਦੀ ਸੀ, ਉਹ ਵੀ ਅਸੀਂ ਬਰਾਮਦ ਕਰ ਲਈ।
ਇਸੇ ਕੜੀ ਦੇ ਵਿੱਚ ਅੱਗੋਂ ਤਫਤੀਸ਼ ਜੁੜਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਵੀ ਚੋਰ ਬਾਕੀ ਕਿਹੜੇ ਅ, ਵਿਅਕਤੀ ਨੇ, ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇੱਕ ਹੋਰ ਚੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ। ਉਹਦੇ ਤੋਂ ਵੀ ਅਸੀਂ ਚਾਰ ਸੌ ਬਾਨਵੇਂ ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ ਅੱਠ ਲੱਖ ਕੈਸ਼ ਵੀ ਬਰਾਮਦ ਕੀਤਾ। ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ, ਜਿਹੜੀ ਇੱਥੋਂ ਲੈ ਗਏ ਸੀ, ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ, ਉਹ ਵੀ ਅਸੀਂ ਬਰਾਮਦ ਕਰ ਲਈ।
ਡਰਾਈਵਰ ਦੇ ਨਾਲ ਸ਼ੁਰੂ ਹੋਇਆ।
ਆ ਵੈਸੇ ਅਹ, ਮੰਨਿਆ ਜਾਵੇ ਤਾਂ ਉੱਥੋਂ ਹੀ ਚੱਲੀ ਹੈ ਗੱਲ, ਡਰਾਈਵਰ ਤੋਂ। ਡਰਾਈਵਰ ਵੀ ਗ੍ਰਿਫਤਾਰ ਹੈ ਤੇ ਉਹ ਜਿਹੜਾ ਰਾਜੂ ਭੱਟੀ ਜਿਹੜਾ ਪਹਿਲਾਂ ਗ੍ਰਿਫਤਾਰ, ਉਹ ਵੀ ਇਸ ਵੇਲੇ ਅੰਦਰ ਹੀ ਹੈ ਜੀ।
ਕੁੱਲ ਕਿੰਨੇ ਇਹਦੇ ਵਿੱਚ ਹੁਣ ਤੱਕ ਗ੍ਰਿਫਤਾਰੀ ਹੋ ਚੁੱਕੀ?
ਗ੍ਰਿਫਤਾਰੀਆਂ ਦੇ ਵਿੱਚ ਤਿੰਨ ਹੋ ਚੁੱਕੀਆਂ ਜੀ।
ਰਾਜੂ ਭੱਟੀ ਦੇ ਸਰ ਹੋਰ ਵੀ ਕੋਈ ਮੁਕੱਦਮੇ ਦਰਜ?
ਨਹੀਂ, ਹੋਰ ਨਹੀਂ, ਪਰ ਇਹ ਹੈ ਕਿ ਇਹ ਸਾਰੇ ਦੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ, ਇਹ ਨਸ਼ੇ ਦੇ ਬੜੇ ਆਦੀ ਨੇ। ਇਹ ਕਾਫੀ ਹੈਵੀ ਮਾਤਰਾ 'ਚ ਜਿਹੜੀ ਨਸ਼ਾ ਕੰਜ਼ਿਊਮ ਕਰਦੇ ਨੇ।